ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅਸੀਂ ਗੱਲ ਕਰਦੇ ਹਾਂ ਇੰਗਲੈਂਡ ਦੀ ਜੀ। ਇੰਗਲੈਂਡ ਲੋਕ ਨੱਚਦੇ ਆਏ ਸੀ ਜਦੋਂ ਵੀਜ਼ੇ ਲੱਗੇ ਸੀ, ਬੜੇ ਖੁਸ਼ ਸੀ ਵੀ ਵੀਜ਼ੇ ਲੱਗ ਗਏ, ਮੌਜਾਂ ਹੋ ਗਈਆਂ। ਹੁਣ ਗੌਰਮੈਂਟ ਨੇ ਕਰਤੀ ਥੋੜ੍ਹੀ ਸਖਤੀ, ਤੇ ਜਦੋਂ ਦੀ ਕੀਤੀ ਸਖਤੀ ਤੇ ਜਿਹੜੇ ਇੱਥੇ ਰਿਸ਼ਤੇਦਾਰ ਨਹੀਂ ਗੇ, ਉਹਨਾਂ ਨੂੰ ਰੋਜ਼ ਗਾਲ੍ਹਾਂ ਪੈਂਦੀਆਂ ਪਈਆਂ। ਹੁਣ ਮੂੰਹ ਤੇ ਨਹੀਂ ਕਹਿੰਦੇ, ਪਿੱਛੋਂ ਕਹਿੰਦੇ ਵੇ, ਕਹਿੰਦੇ ਸਾਨੂੰ ਰਿਸ਼ਤੇਦਾਰਾਂ ਦੱਸਿਆ ਨਹੀਂ ਗਾ, ਇੰਗਲੈਂਡ ਦੇ ਹਾਲਾਤ ਬੜੇ ਖਰਾਬ ਏ, ਇੰਨੀ ਸਖਤੀ ਏ, ਕੰਮ ਇੱਥੇ ਨਹੀਂ ਮਿਲਦਾ ਪਿਆ, ਨਿੱਕੇ ਨਿੱਕੇ ਘਰ ਹੈਗੇ ਵੇ, ਸ਼ੇਅਰਿੰਗ 'ਚ ਰਹਿਣਾ ਪੈਂਦਾ, ਉੱਤੋਂ ਮਹਿੰਗਾਈ ਬੜੀ ਏ, ਨਾ ਖਰਚਾ ਪੂਰਾ ਹੁੰਦਾ ਨਾ ਕੁਛ, ਜਿਹੜੇ ਪੈਸੇ ਲਾ ਕੇ ਆਏ ਉਹ ਵੀ ਸਾਡੇ ਬਰੋਬਰ ਨਹੀਂ ਹੁੰਦੇ, ਤੇ ਅਸੀਂ ਇਹੋ ਜਿਹੇ ਇੰਗਲੈਂਡ ਨੂੰ ਕੀ ਕਰਨਾ। ਹੁਣ ਜਿਹੜੇ ਰਿਸ਼ਤੇਦਾਰ ਏ ਉਹ ਵੀ ਸੱਚੇ ਵੇ। ਜਦੋਂ ਨਹੀਂ ਸੀ ਮੰਗਾਇਆ ਤੇ ਕਹਿੰਦੇ ਸੀ ਲੈ ਆਪ ਚਲੇ ਗਏ ਵੇ, ਸਾਨੂੰ ਬੁਲਾਉਂਦੇ ਨਹੀਂ, ਸੜਦੇ ਵੇ, ਕਿਤੇ ਅਸੀਂ ਨਾ ਇੰਗਲੈਂਡ ਆ ਜਾਈਏ, ਕਿਤੇ ਇਹਨਾਂ ਦਾ ਨੰਬਰ ਨਾ ਡਾਊਨ ਹੋ ਜਾਏ। ਇਸ ਕਰਕੇ ਦੋਸਤੋ, ਜੇ ਨਹੀਂ ਮੰਗਾਇਆ ਤੇ ਤਾਂ ਵੀ ਪੰਗਾ, ਜੇ ਤੁਸੀਂ ਮੰਗਾ ਲਿਆ ਤੇ ਤਾਂ ਵੀ ਪੰਗਾ, ਪੰਗਾ ਦੋਵੇਂ ਪਾਸੇ ਜੇ। ਉੱਥੇ ਲੋਕ ਇਹੋ ਕਹਿੰਦੇ ਵੇ, ਲੋ ਜੀ ਆਪ ਚਲੇ ਗਏ ਤੇ ਸਾਨੂੰ ਦੱਸਦੇ ਨਹੀਂ ਕੁਛ, ਸਾਨੂੰ ਕਹਿੰਦੇ ਨਾ ਬੜੀ ਸਖਤੀ ਏ। ਬੇਸ਼ੱਕ ਤੁਸੀਂ ਸੱਚਾਈ ਦੱਸੀ ਹੋਵੇ, ਲੇਕਿਨ ਉਹ ਨਹੀਂ ਮੰਨਣਗੇ ਉੱਥੇ। ਹੁਣ ਜਦੋਂ ਖੁਦ ਆ ਕੇ ਇੱਥੇ ਹਾਲਾਤ ਵੇਖੇ ਨਾ ਵੀ ਡੇ ਬਾਏ ਡੇ ਬਹੁਤ ਸਖਤੀ ਹੋਈ ਜਾ ਰਹੀ ਹੈ, ਛਾਪੇ ਪੈ ਰਹੇ ਵੇ, ਕਿਤੇ 10 ਬੰਦੇ ਫੜੇ ਗਏ, ਕਿਤੇ ਪੰਜ ਫੜੇ ਗਏ ਵੇ, ਇੰਡੀਆ ਜਿਹੜੇ ਬੰਦੇ ਰਹਿ ਰਹੇ ਵੇ, ਤੇ ਹੁਣ ਉਹਨਾਂ ਨੂੰ ਸਹੀ ਅਸਲੀਅਤ ਦਾ ਪਤਾ ਲੱਗਾ ਹੈ। ਲੇਕਿਨ ਉਹ ਆਪਣਾ ਕਸੂਰ ਨਹੀਂ ਗਿਣਦੇ, ਉਹ ਫਿਰ ਵੀ ਰਿਸ਼ਤੇਦਾਰ ਨੂੰ ਕਹਿੰਦੇ ਵੇ, ਇਹਨਾਂ ਸਾਨੂੰ ਦੱਸਿਆ ਨਹੀਂ ਜੀ, ਜੇ ਸਾਨੂੰ ਕਿਤੇ ਪਹਿਲਾਂ ਪਤਾ ਹੁੰਦਾ ਅਸੀਂ ਕਿਸੇ ਹੋਰ ਕੰਟਰੀ ਚਲੇ ਜਾਂਦੇ, ਅਸੀਂ ਤਾਂ ਇੰਗਲੈਂਡ ਵੇਖ ਕੇ ਆ ਗਏ ਸਾਂ, ਮੇਰੇ ਰਿਸ਼ਤੇਦਾਰ ਸੈੱਟ ਹੈਗੇ ਵੇ ਤੇ ਅਸੀਂ ਇਸ ਕਰਕੇ ਇੱਥੇ ਆਏ ਹਾਂ। ਹੁਣ ਸਾਨੂੰ ਪਤਾ ਲੱਗਾ ਅਸਲੀਅਤ ਦਾ, ਇਸ ਕਰਕੇ ਸਾਡੀ ਕੋਈ ਗਲਤੀ ਨਹੀਂ, ਸਾਰੀ ਰਿਸ਼ਤੇਦਾਰਾਂ ਦੀ ਗਲਤੀ ਹੈ। ਜੇ ਸਾਡੇ ਮਾਂ ਪਿਓ ਨੂੰ ਵੀ ਕਹਿ ਦਿੰਦੇ ਤੇ ਅਸੀਂ ਇੰਨੇ ਪੈਸੇ ਨਹੀਂ ਸੀ ਖਰਾਬ ਕਰਨੇ। ਹੁਣ ਕਿੱਥੋਂ ਪੈਸੇ ਬਰੋਬਰ ਕਰੀਏ? ਕੋਈ 20 ਲੱਖ ਲਾ ਕੇ ਆਇਆ, ਕੋਈ 25 ਲੱਖ ਲਾ ਕੇ ਆਇਆ। ਤੇ ਕਈ UK 'ਚ ਜਿਹੜੇ ਰਹਿੰਦੇ ਵੇ, ਉਹ ਆਪਣੀ ਥਾਂ ਨੰਬਰ ਬਣਾਉਣ ਤੋਂ ਬਾਜ਼ ਨਹੀਂ ਆਉਂਦੇ। ਉਹਨਾਂ ਕਦੀ ਨਹੀਂ ਕਹਿਣਾ ਅਸੀਂ ਮਾੜਾ ਕੰਮ ਕਰਦੇ ਹਾਂ ਜਾਂ ਬੜੀ ਮੁਸ਼ਕਿਲ ਕਮਾਈ ਕਰੀ ਦੀ ਆ ਤੇ ਦਿਹਾੜੀਆਂ ਲਾਉਣੀਆਂ ਪੈਂਦੀਆਂ। ਉਹ ਪੂਰੇ ਨੰਬਰ ਬਣਾ ਰੱਖਦੇ ਵੇ। ਉਹ ਸਾਡਾ ਜੀ ਬੜਾ ਮੋਟਾ ਇੱਕ ਕਾਰੋਬਾਰ ਹੈਗਾ, ਅਸੀਂ ਤਾਂ ਬੜੀ ਕਮਾਈ ਕਰਦੇ ਹਾਂ, ਸਾਨੂੰ ਤਾਂ ਨਾ ਵੀ ਕੰਮ ਕਰੀਏ ਤਾਂ ਵੀ ਇੰਨੇ ਕੁ ਪੈਸੇ ਵਿਆਜ ਆ ਜਾਂਦਾ, ਜਾਂ ਮਕਾਨ ਕਿਰਾਏ ਦਿੱਤੇ ਵੇ ਕਿਰਾਇਆ ਆ ਜਾਂਦਾ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਬੜੇ ਪੈਸੇ ਕਮਾਏ ਵੇ, ਸਾਡੇ ਨੰਬਰ ਹੈਗੇ ਇੰਗਲੈਂਡ 'ਚ, ਅਸੀਂ ਬੜੇ ਪੁਰਾਣੇ ਹੈਗੇ ਹਾਂ, ਸੈੱਟ ਹੈਗੇ, ਸਾਨੂੰ ਸਾਰਾ ਆਰਟ ਪਤਾ ਕਿਵੇਂ ਪੈਸੇ ਕਮਾਈ ਦਾ। ਹੁਣ ਇੱਥੇ ਆ ਕੇ ਭੇਦ ਖੁੱਲ੍ਹ ਜਾਂਦੇ ਵੇ। ਜੇ ਤੁਸੀਂ ਕੋਈ ਝੂਠ ਬੋਲਿਆ ਹੈ, ਇੱਥੇ ਭਾਵੇਂ ਤੁਸੀਂ 500 ਪਾਉਂਡ ਦੀ ਪੁਰਾਣੀ ਕਾਰ ਲਈ ਹੋਵੇ, ਇੰਡੀਆ ਉਹ ਕਹਿਣਗੇ ਮਰਸੀਡੀਜ਼ ਰੱਖੀ ਹੈ ਜੀ, BMW ਰੱਖੀ ਹੈ। ਉਹ ਕਹਿੰਦੇ ਇੱਥੇ ਕਿਹੜਾ ਆ ਕੇ ਵੇਖਣਾ ਕਿਸੇ ਨੇ। ਅੱਜ ਕੱਲ੍ਹ ਹੋ ਗਿਆ ਕੰਮ ਉਲਟਾ, ਅੱਜ ਕੱਲ੍ਹ ਹਰ ਘਰ 'ਚੋਂ ਬੱਚਾ ਬਾਹਰ ਆਇਆ, ਝੂਠ ਜਾਂਦਾ ਤੁਹਾਡਾ ਫੜਿਆ। ਇਸ ਕਰਕੇ ਦੋਸਤੋ, ਝੂਠ ਨਾ ਬੋਲੋ, ਸੱਚਾਈ ਦੱਸੋ, ਫਿਰ ਤੁਹਾਨੂੰ ਕਦੀ ਸ਼ਰਮ ਨਹੀਂ ਆਏਗੀ। ਜੇ ਤੁਸੀਂ ਪਹਿਲਾਂ ਸੱਚਾਈ ਦੱਸੋਗੇ ਨਾ ਇਸ ਤਰ੍ਹਾਂ ਵੀ ਸੱਜਣੋ ਸਾਡਾ ਇਹ ਕਾਰੋਬਾਰ ਹੈਗਾ ਜੀ, ਇੰਨੀ ਕਮਾਈ ਹੈਗੀ ਜੀ, ਇੰਨਾ ਖਰਚਾ ਹੈਗਾ, ਫਿਰ ਤੁਹਾਨੂੰ ਦੁੱਖ ਕੋਈ ਨਹੀਂ। ਤੇ ਜੇ ਤੁਸੀਂ ਝੂਠੇ ਨੰਬਰ ਬਣਾਏ ਹੋਣਗੇ ਤੇ ਰਿਸ਼ਤੇਦਾਰਾਂ ਜਿਹੜੇ ਇੱਥੇ ਬੱਚੇ ਆਏ ਉਹਨਾਂ ਦੀ ਗਾਲ੍ਹਾਂ ਕੱਢਣੀਆਂ ਕੱਢਣੀਆਂ, ਕਿਉਂਕਿ ਉਹਨਾਂ ਦੇ ਪੈਸੇ ਲੱਗੇ ਵੇ। ਉਹਨਾਂ ਆਪਣਾ ਕਸੂਰ ਨਹੀਂ ਗਿਣਨਾ ਵੀ ਅਸੀਂ ਜਿੱਦ ਕੀਤੀ ਸੀ, ਉਹਨਾਂ ਕਸੂਰ ਫਿਰ ਤੁਹਾਡਾ ਹੀ ਦੇਣਾ ਵੀ ਤੁਸੀਂ ਸਾਨੂੰ ਮੰਗਾਇਆ ਨਜਾਇਜ਼ ਹੀ।
ਜਿਹੜੇ ਸਿਆਣੇ ਬੱਚੇ ਵੇ, ਜਿਹੜੇ ਥੋੜ੍ਹੀ ਨੌਲੇਜ ਰੱਖਦੇ ਵੇ, ਉਹ ਸਾਰਾ ਸਟੈਪ ਸੋਚ ਸਮਝ ਕੇ ਉਠਾਉਂਦੇ ਵੇ। ਉਹ ਕਦੀ ਰਿਸ਼ਤੇਦਾਰ 'ਤੇ ਗਿਲਾ ਸ਼ਿਕਵਾ ਨਹੀਂ ਕਰਦੇ, ਕਿਉਂਕਿ ਉਹ ਕਹਿੰਦੇ ਸਾਡਾ ਫੈਸਲਾ ਆਪਣਾ ਹੈ, ਅਸੀਂ ਇਹ ਕੰਟਰੀ ਚੁਣੀ ਹੈ, ਅਸੀਂ ਇਹ ਦੇਸ਼ ਚੁਣਿਆ ਹੈ। ਘਾਟਾ ਵਾਧਾ, ਦੁੱਖ ਸੁੱਖ, ਇਹ ਬਾਅਦ ਦੀ ਗੱਲ, ਇਹ ਫਿਊਚਰ ਹੈ, ਕਿਉਂਕਿ ਹਾਲਾਤ ਬਦਲਦੇ ਰਹਿੰਦੇ ਵੇ। ਇਹੋ ਕੈਨੇਡਾ ਕਿੰਨਾ ਕਾਰੋਬਾਰ ਸੀ, ਲੋਕੀ ਕੈਨੇਡਾ ਨੂੰ ਸਵਰਗ ਕਹਿੰਦੇ ਸੀ, ਉੱਥੇ ਕੰਮ ਕਾਰ ਦੀ ਪੋਜੀਸ਼ਨ ਖਰਾਬ ਹੋਈ ਹੈ। ਇੰਗਲੈਂਡ ਨੂੰ ਵਲੈਤ ਕਹਿੰਦੇ ਹੁੰਦੇ ਸੀ, ਲੋਕਾਂ ਨੇ ਬੜੇ ਪੈਸੇ ਕਮਾਏ ਵੀ। ਹੁਣ ਇੰਗਲੈਂਡ 'ਚ ਕਾਰੋਬਾਰ ਦੀ ਪੋਜੀਸ਼ਨ ਖਰਾਬ ਹੋ ਗਈ ਤੇ ਰਿਸ਼ਤੇਦਾਰ ਕਿਸੇ ਦਾ ਕੀ ਕਸੂਰ ਹੈ? ਲੇਕਿਨ ਇੰਡੀਆ ਕੋਈ ਨਹੀਂ ਸਮਝਦਾ। ਇਸ ਕਰਕੇ ਇਹ ਹਮੇਸ਼ਾ ਸਾਰਾ ਜਿਹੜਾ ਪੰਗਾ ਪੈਂਦਾ, ਪੈਂਦੀ ਨੰਬਰ ਬਣਾਉਣ ਵਾਲੇ ਬੰਦਿਆਂ ਦਾ ਹੀ। ਹੁਣ ਜਿਹਨੇ ਸੱਚਾਈ ਦੱਸੀ ਉਹਨੂੰ ਕੀ, ਉਹ ਕਹਿੰਦਾ ਸੱਜਣਾ ਮੇਰੇ ਕੋਲ ਆ ਕੇ ਵੇਖ ਲੈ, ਮੈਂ ਤੈਨੂੰ ਪਹਿਲਾਂ ਵੀ ਇਹੋ ਦੱਸਿਆ ਸੀ, ਹੁਣ ਵੀ ਮੇਰੇ ਕੋਲੇ ਹੋਏਗਾ ਹੀ। ਕੁਝ ਏਜੰਟਾਂ ਨੇ ਝੂਠੇ ਨੰਬਰ ਬਣਾਏ ਹੁੰਦੇ ਆ, ਇੰਗਲੈਂਡ ਚਲੇ ਜਾਓ ਉੱਥੇ ਬੜੀ ਕਮਾਈ ਹੈ, ਕੈਨੇਡਾ ਚਲੇ ਜਾਓ ਬੜੀ ਕਮਾਈ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you.